ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਆ। ਤੇ ਆਪਾਂ ਤਿੰਨ ਚਾਰ ਦਿਨਾਂ ਤੋਂ ਵੀਡੀਓ ਨਹੀਂ ਬਣਾਈ, ਠੀਕ ਨਹੀਂ ਸੀਗੇ। ਪਹਿਲਾਂ ਮੈਂ ਨਹੀਂ ਸੀ ਠੀਕ, ਫਿਰ ਵਿਰਾਜ, ਤੇ ਮੌਸਮ ਬਦਲ ਰਿਹਾ, ਇਹਦੇ ਕਰਕੇ ਸਾਰੇ ਖੰਘ, ਜ਼ੁਕਾਮ, ਬੁਖਾਰ। ਹਾਂਜੀ, ਤੇ ਵਿਰਾਜ ਹੁਣ ਅੱਜ ਥੋੜਾ ਜਿਹਾ ਠੀਕ ਹੋਇਆ ਹਨਾ। ਹਾਂਜੀ, ਠੀਕ ਆ ਨਾ ਤੁਸੀਂ? ਹਾਂਜੀ, ਕੀ ਕਰਦੇ ਹੋ? ਤੇ ਸਾਡੇ ਮੌਸਮ ਠੀਕ ਆ, ਬਹੁਤ ਸੋਹਣਾ ਧੁੱਪ ਲੱਗੀ ਹੋਈ ਆ, ਬਹੁਤ ਸੋਹਣਾ ਮੌਸਮ ਆ, ਧੁੱਪ ਲੱਗੀ ਹੋਈ ਆ। ਗਲੋ ਦੀ ਵੇਲ ਉਹ ਕਿੰਨੀ ਤਾਂਹ ਚੜ ਗਈ। ਜਸਪ੍ਰੀਤ ਲੱਗੀ ਆ ਅੱਜ, ਬੈਠੀ ਆ ਮਸ਼ੀਨ ਤੇ ਥੋੜਾ ਜਿਹਾ ਕੰਮ, ਕਿਉਂਕਿ ਵਿਰਾਜ ਠੀਕ ਨਾ ਹੋਣ ਕਰਕੇ ਤੇ ਕੰਮ ਵੀ ਕੋਈ ਵੀ ਕਰਨ ਨੂੰ ਜੀ ਨਹੀਂ ਕਰਦਾ, ਤੇ ਕੰਮ ਕਰਨ ਨੂੰ ਜੀ ਨਹੀਂ ਕਰਦਾ ਜਦੋਂ ਬੱਚਾ ਠੀਕ ਨਾ ਹੋਵੇ ਹਨਾ। ਤੇ ਬਸ ਕੱਲ ਤਾਂ ਸਾਡਾ ਸਾਰਾ ਦਿਨ ਇਹਨੂੰ ਇਦਾਂ ਹੀ ਲੈ ਕੇ ਬੈਠੇ ਰਹੇ, ਚੜ੍ਹ ਜੇ ਬੁਖਾਰ ਉਤਰ ਜੇ, ਚੜ੍ਹ ਜੇ ਉਤਰ ਜੇ, ਬੜਾ ਹੋਇਆ ਮਨ ਖਰਾਬ, ਪਰੇਸ਼ਾਨ, ਬੱਚਾ ਠੀਕ ਨਾ ਹੋਵੇ ਜਦੋਂ। ਤੇ ਬਾਕੀ ਅੱਜ ਆਪਾਂ ਕੋਈ ਵੀਡੀਓ ਬਣਾਉਣ ਦਾ ਨਾ ਤਾਂ ਆਪਣਾ ਕੋਈ ਐਵੇਂ ਆ ਕਿ ਆਪਾਂ ਵਿਊ ਲੈਣ ਵਾਸਤੇ ਬਣਾ ਰਹੇ ਆ ਜਾਂ ਕਿੱਦਾਂ, ਤੇ ਕੁਝ ਗੱਲਾਂ ਕਰਨ ਨੂੰ ਜੀ ਕਰਦਾ ਸੀ ਤੁਹਾਡੇ ਨਾਲ ਕਿ ਕਰੀਏ। ਜਿੱਥੇ ਵੀ ਬੈਠੇ ਹੋਈਏ ਆਪਾਂ ਹਨਾ, ਕਿਤੇ ਵੀ ਕਿਸੇ ਵੀ ਕੰਟਰੀ 'ਚ ਬੈਠੇ ਹੋਈਏ, ਆਪਦੇ ਪੰਜਾਬ ਦੀ ਹਮੇਸ਼ਾ ਹਰ ਕੋਈ ਸੁੱਖ ਮੰਗਦਾ। ਤੇ ਸਾਡਾ ਵੀ ਵੀਡੀਓ ਦੇਖ ਦੇਖ ਕੇ, ਜਿੰਨੀਆਂ ਵੀ ਨਿਊਜ਼ ਆ ਰਹੀਆਂ ਦੇਖ ਦੇਖ ਕੇ ਮਨ ਬਹੁਤ ਪਰੇਸ਼ਾਨ ਹੁੰਦਾ ਵੇਖ ਕੇ ਵੀ ਹਨਾ, ਦੂਰ ਬੈਠੇ ਕਰ ਕੁਛ ਨਹੀਂ ਸਕਦੇ। ਤੇ ਪਤਾ ਨਹੀਂ ਕਿਹਨੂੰ ਕਿਹਦੀ ਨਜ਼ਰ ਲੱਗ ਗਈ ਸਾਡੇ ਪੰਜਾਬ ਨੂੰ। ਜਿਹੜੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਆ, ਹੜ੍ਹਾਂ ਦਾ ਇੰਨਾ ਬੁਰਾ ਹਾਲ ਆ ਤੇ ਦੇਖੀਆਂ ਨਹੀਂ ਜਾਂਦੀਆਂ ਵੀਡੀਓ, ਘਰਾਂ ਪਰਿਵਾਰਾਂ ਦੇ ਵਿੱਚ ਕਿੰਨਾ ਬੁਰਾ ਹਾਲ ਆ, ਘਰੋਂ ਬੇਘਰ ਹੋਏ ਆ, ਮਾਲ ਡੰਗਰ ਕਿੰਨਾ ਰੁੜ ਰੁੜ ਕੇ ਚਲਿਆ ਗਿਆ ਤੇ ਬਹੁਤ ਦੁੱਖ ਹੋਇਆ ਵੇਖ ਕੇ। ਹੁੰਦਾ ਵੀ ਆ, ਰੋਜ਼ ਵੇਖਦੇ ਆ, ਵੀਡੀਓ ਬਣਾਉਣ ਨੂੰ ਵੀ ਨਹੀਂ ਜੀ ਕਰਦਾ, ਆਪ ਐਂ ਹੀ ਲੱਗੀ ਜਾਂਦਾ ਕਿ ਅਸੀਂ ਵੀ ਉੱਥੇ ਹੀ ਆ, ਇਹਨਾਂ ਹਾਲਾਤਾਂ ਦੇ ਵਿੱਚ ਹੀ ਆ ਅਸੀਂ ਵੀ। ਵੀ ਇਹ ਮਨ ਇੰਨਾ ਜ਼ਿਆਦਾ ਝੰਜੋੜਿਆ ਪਿਆ, ਦਿਲ ਨਹੀਂ ਕਰਦਾ ਕੋਈ ਵੀ ਗੱਲ ਕਰਨ ਨੂੰ ਹਾਲਾਤ ਦੇਖ ਕੇ। ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਸਾਡੇ ਪੰਜਾਬ ਨੂੰ। ਤੇ ਅਰਦਾਸ ਕਰਦੇ ਆ ਗੁਰੂ ਸਾਹਿਬ ਕਿਰਪਾ ਕਰਨ, ਪਰਮਾਤਮਾ ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਵੀਡੀਓ ਵੇਖ ਵੇਖ ਕੇ ਰੋਣ ਆਉਂਦਾ ਤੇ ਅਰਦਾਸ ਕਰਦੇ ਗੁਰੂ ਸਾਹਿਬ ਅੱਗੇ ਵੀ ਮਹਾਰਾਜ ਕੀ ਹੋ ਗਿਆ ਇਹੋ ਜਿਹਾ, ਤੇ ਭਲਾ ਕਰ ਸਭ ਦਾ। ਤੇ ਜਸਪ੍ਰੀਤ ਦੇ ਪਿੰਡ ਵੱਲੀ ਇਹਨਾਂ ਦਾ ਝੋਨਾ ਸਾਰਾ ਹੀ, ਝੋਨਾ ਝੋਨਾ ਜੋ ਵੀ ਆ, ਫਸਲਾਂ ਸਭ ਖਰਾਬ ਹੋ ਗਈਆਂ।
ਤੇ ਇਹਨਾਂ ਦੇ ਨੇੜੇ ਵੀ ਉੱਥੇ ਬੰਨ੍ਹ ਪੈਂਦਾ, ਕਾਫੀ ਵੱਡਾ ਬੰਨ੍ਹ ਆ ਉੱਥੇ, ਤੇ ਕਾਫੀ ਉੱਥੇ ਵੀ ਸੰਗਤ ਬੈਠੀ ਹੋਈ ਆ। ਬਹੁਤ ਜ਼ਿਆਦਾ ਪ੍ਰਬੰਧ ਕੀਤਾ ਵਿਆ ਕਿ ਜਿੰਨਾ ਵੀ ਉਹਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ ਬੰਨ੍ਹ ਨੂੰ। ਤੇ ਸ਼ਾਇਦ ਪਤਾ ਵੀ ਆ ਸਾਰਿਆਂ ਨੂੰ ਉਸ ਬੰਨ੍ਹ ਦਾ, ਤੇ ਬੰਬੂਕਾਟ ਫਿਲਮ ਬਣੀ ਸੀ ਉਸ ਬੰਨ੍ਹ ਤੇ, ਤੇ ਇਹਨਾਂ ਦੇ ਨੇੜੇ ਹੀ ਆ। ਬੰਨ੍ਹ ਤੋਂ ਦੂਜੇ ਪਾਸੇ ਇਹਨਾਂ ਦੀਆਂ ਫਸਲਾਂ ਨੇ, ਪੈਲੀਆਂ ਨੇ, ਤੇ ਬੰਨ੍ਹ ਤੋਂ ਦੂਜੇ ਪਾਸੇ ਇਹਨਾਂ ਦਾ ਪਿੰਡ ਆ। ਹਾਂਜੀ ਹਾਂਜੀ ਹਾਂਜੀ। ਤੇ ਆਪਾਂ ਬਾਕੀ ਤਾਂ ਇਹੀ ਕਹਿੰਦੇ ਵੀ ਚਲੋ ਫਸਲਾਂ ਤਾਂ ਕੋਈ ਨਹੀਂ, ਇਸ ਸਾਲ ਨਹੀਂ ਤੇ ਅਗਲੇ ਸਾਲ ਸਹੀ, ਹਨਾ। ਤੇ ਪਰਮਾਤਮਾ ਪਰਿਵਾਰਾਂ ਦੇ ਵਿੱਚ ਤੰਦਰੁਸਤੀ, ਚੜ੍ਹਦੀ ਕਲਾ ਰੱਖੇ। ਤੇ ਜਿੰਨੇ ਵੀ ਭੈਣ ਭਰਾ ਹਨਾ ਉੱਥੇ ਜਾਂਦੇ ਆ, ਸੇਵਾ ਕਰਦੇ ਆ, ਸਲੂਟ ਆ ਉਹਨਾਂ ਨੂੰ, ਤੇ ਇੰਨੀ ਵੱਡੀ ਸੇਵਾ ਕਰਦੇ ਪਏ ਆ। ਤੇ ਪੰਜਾਬੀ ਪੰਜਾਬੀਆਂ ਨਾਲ ਖੜਦੇ ਆ। ਹੋਰ ਦੇਖੋ ਕਿੰਨੀਆਂ ਸਟੇਟਾਂ ਪੰਜਾਬ ਦੇ ਨਾਲ ਲੱਗਦੀਆਂ, ਕੋਈ ਨਹੀਂ ਪਹੁੰਚ ਰਿਹਾ, ਸਿਰਫ ਪੰਜਾਬੀ ਪੰਜਾਬੀਆਂ ਵਾਸਤੇ ਖੜਦੇ ਆ, ਕਿਸਾਨ ਕਿਸਾਨਾਂ ਨਾਲ ਖੜਦੇ ਆ, ਤੇ ਖੜਨਾ ਵੀ ਚਾਹੀਦਾ। ਤੇ ਜਿਹੜੇ ਅਠਾਸੀ ਦੇ ਵਿੱਚ ਪਾਣੀ ਆਏ ਸੀ, ਉਦੋਂ ਵੀ ਜ਼ਿਆਦਾ ਮੰਦਾ ਹਾਲ ਆ ਹੁਣ ਤਾਂ, ਹਨਾ, ਅਠਾਸੀ ਦੇ ਪਾਣੀਆਂ ਨਾਲੋਂ ਵੀ ਜ਼ਿਆਦਾ ਮੰਦਾ ਹਾਲ ਆ। ਤੇ ਬਹੁਤ ਰੋਣ ਆਉਂਦਾ, ਦਿਲ ਰੋਂਦਾ ਵੇਖ ਕੇ ਵੀਡੀਓ। ਚਲੋ ਤੁਸੀਂ ਵੀ ਕਹੋ, ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰੋ, ਪਰਮਾਤਮਾ ਤੰਦਰੁਸਤੀ, ਸਭ ਦਾ ਭਲਾ ਕਰੋ, ਸਭ ਦਾ ਭਲਾ ਕਰੋ ਵਾਹਿਗੁਰੂ ਜੀ। ਤੇ ਆ ਦਾਦੀ ਦੀ ਐਨਕ ਕਿੱਥੇ ਸੁੱਟੀ ਆ? ਰਿਮੋਟ, ਐਨਕ, ਗੱਡੀ, ਇਹ ਕੀ ਹੋ ਰਿਹਾ ਵਾ? ਹੈਂ, ਕੀ ਹੋ ਰਿਹਾ ਇਹ?